ਮਾੜੇ ਕੰਮਾਂ ਨੂੰ ਸ਼ੇਰ ਹੋ ਜਾਵੇ, ਚੰਗਿਆਂ ਨੂੰ ਆਲਸ ਕਰੇ। ਮਾੜੇ ਕੰਮਾਂ ਨੂੰ, ਮਾੜੇ ਕੰਮਾਂ ਨੂੰ ਸ਼ੇਰ ਹੋ ਜਾਵੇ, ਚੰਗਿਆਂ ਨੂੰ ਆਲਸ ਕਰੇ।
ਮਾੜੇ ਕੰਮਾਂ ਨੂੰ ਸ਼ੇਰ ਹੋ ਜਾਵੇ,
ਉਹ ਚੰਗਿਆਂ ਨੂੰ ਆਲਸ
ਕਰੇ।
ਮਾੜੇ ਕੰਮਾਂ ਨੂੰ ਸ਼ੇਰ ਹੋ
ਜਾਵੇ,
ਚੰਗਿਆਂ ਨੂੰ ਆਲਸ ਕਰੇ।
ਮਾੜੇ ਕੰਮਾਂ ਨੂੰ ਸ਼ੇਰ ਹੋ ਜਾਵੇ, ਚੰਗਿਆਂ ਨੂੰ ਆਲਸ ਕਰੇ। ਮਾੜੇ ਕੰਮਾਂ ਨੂੰ ਸ਼ੇਰ ਹੋ ਜਾਵੇ, ਚੰਗਿਆਂ ਨੂੰ ਆਲਸ ਕਰੇ।
ਵਿਰਲਾ ਵਿਰਲਾ ਮੋੜੇ ਮਨ ਦੀਆਂ ਵਾਗਾਂ ਨੂੰ, ਵਿਰਲਾ ਵਿਰਲਾ ਮੋੜੇ ਮਨ ਦੀਆਂ ਵਾਗਾਂ ਨੂੰ।
ਵਿਰਲਾ ਵਿਰਲਾ ਮੋੜੇ ਮਨ ਦੀਆਂ ਵਾਗਾਂ ਨੂੰ, ਕੋਈ ਵਿਰਲਾ ਵਿਰਲਾ ਮੋੜੇ ਮਨ ਦੀਆਂ ਵਾਗਾਂ ਨੂੰ। ਕੋਈ ਵਿਰਲਾ ਵਿਰਲਾ ਮੋੜੇ ਮਨ ਦੀਆਂ ਨੂੰ, ਕੋਈ ਵਿਰਲਾ ਵਿਰਲਾ ਮੋੜੇ ਮਨ ਦੀਆਂ ਵਾਗਾਂ ਨੂੰ।
ਵਿਰਲਾ ਵਿਰਲਾ ਮੋੜੇ ਮਨ ਦੀਆਂ ਬਾਗਾਂ ਨੂੰ, ਵਿਰਲਾ ਵਿਰਲਾ ਮੋੜੇ ਮਨ ਦੀਆਂ ਬਾਗਾਂ ਨੂੰ। ਵਿਰਲਾ
ਵਿਰਲਾ ਮੋੜੇ ਮਨ
ਦੀਆਂ ਬਾਗਾਂ ਨੂੰ,
ਕੋਈ ਵਿਰਲਾ ਵਿਰਲਾ ਮੋੜੇ ਮਨ
ਦੀਆਂ ਬਾਤਾਂ ਨੂੰ।
ਕੋਈ ਵਿਰਲਾ ਵਿਰਲਾ ਮੋੜੇ ਮਨ ਦੀਆਂ ਬਾਗਾਂ ਨੂੰ, ਕੋਈ ਵਿਰਲਾ ਵਿਰਲਾ ਮੋੜੇ ਮਨ ਦੀਆਂ ਬਾਗਾਂ ਨੂੰ।
ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ, ਮਨ ਵੈਰੀ ਨੂੰ, ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ, ਉਹਨਾਂ ਨੇ ਸਾਰਾ ਜੱਗ ਜਿੱਤਿਆ।
ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ। ਉਹ ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ।
ਮਨ ਜੀਤੈ ਜਗ ਜੀਤ। ਸੋ ਭਾਈ, ਜਿਹਨੇ ਆਪਦੇ ਮਨ ਤੇ ਕਾਬੂ ਪਾ ਲਿਆ, ਉਹ ਸਮਝ ਲਓ ਸਾਰੇ ਜੱਗ ਨੂੰ ਜਿੱਤ ਲਿਆ, ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਉਹ ਆਪ ਹੋ ਗਿਆ। ਤੇ ਜਿਹਦਾ ਆਪਦਾ ਮਨ ਹੀ ਨਹੀਂ ਕਾਬੂ, ਜਿਹਦਾ ਆਪਦਾ ਹੀ ਭਰੋਸਾ ਨਹੀਂ ਵੀ ਤੜਕੇ ਕੁਝ ਹੋਰ ਸੋਚ ਰਿਹਾ ਸੀ, ਸ਼ਾਮ ਨੂੰ ਕੁਝ ਹੋਰ ਸੋਚ ਰਿਹਾ। ਰਾਤ ਨੂੰ ਇਹ ਸੋਚ ਕੇ ਪਿਆ ਸੀ ਕਿ ਅੰਮ੍ਰਿਤ ਵੇਲੇ ਉੱਠੂਆਂ ਤੇ ਸੁਬ੍ਹਾ ਬਾਣੀ ਪੜ੍ਹੂਆਂ, 4 ਵਜੇ ਉੱਠੂੰ, ਤੇ ਤੜਕੇ ਜਦੋਂ ਅਲਾਰਮ ਵੱਜਿਆ ਤੇ ਮਨ ਕਹਿੰਦਾ, ਮਨਾ ਬੜੀ ਮਿੱਠੀ ਨੀਂਦ ਆਉਂਦੀ ਹੈ, ਥੋੜਾ ਚਿਰ ਹੋਰ ਸੌਂ ਲੈ। ਮਨ ਕਦੋਂ ਬੇਈਮਾਨ ਹੋ ਜੇ, ਮਨ ਕਦੋਂ ਡੋਲ ਜਾਵੇ, ਇਹਦਾ ਕੋਈ ਭਰੋਸਾ ਨਹੀਂ, ਵਿਸਾਹ ਨਹੀਂ ਇਹਦਾ ਕੋਈ। ਮਨ ਖੁਟਹਰ ਤੇਰਾ ਨਹੀਂ ਵਿਸਾਸ, ਕੋਈ ਭਰੋਸਾ ਨਹੀਂ। ਮਨ ਪੰਛੀ ਦੀ ਨਿਆਈ ਹੈ, ਇਹ ਉੱਡ ਉੱਡ ਕੇ ਜਾਂਦਾ ਹੈ, ਕਿਉਂਕਿ ਮਨ ਚੰਚਲ ਹੈ, ਠਹਿਰਾਵ ਨਹੀਂ, ਠਹਿਰਾਵ ਲੈ ਕੇ ਆਉਣਾ ਹੈ। ਤੇ ਠਹਿਰਨ ਨੂੰ ਕੌਣ ਨਹੀਂ ਦਿੰਦਾ? ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਪਿੱਛੇ ਪਏ ਆ। ਕਹਿੰਦੇ ਸਰਵਰ ਪੰਖੀ ਹਿਕੜੋ ਫਾਹੀ ਵਾਲ 50। 50 ਮਗਰ ਲੱਗਿਆ ਸ਼ਿਕਾਰੀ, ਇੱਕ ਸ਼ਿਕਾਰ ਅੱਗੇ ਭੱਜ ਰਿਹਾ ਤੇ ਸ਼ਿਕਾਰੀ ਪਿੱਛੇ ਹੈ 50। ਸ਼ਬਦ ਪੜ੍ਹਦੇ ਆ ਨਾ, ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ, ਪੰਚ ਬਿਖਾਦੀ ਏਕ ਗਰੀਬਾ। ਇੱਕ ਮਨ ਗਰੀਬ ਹੈ, ਇਹਦੇ ਪਿੱਛੇ ਪੰਜ ਵਿਕਾਰ ਪਏ ਹੋਏ ਨੇ, ਤੇ ਉਹ ਕੱਲਾ ਕਿਵੇਂ ਲੜੇ? ਹੇ ਪ੍ਰਭੂ ਪ੍ਰਮਾਤਮਾ ਸੱਚੇ ਪਾਤਸ਼ਾਹ, ਤਾਕਤ ਦੇ, ਬਲ ਦੇ, ਮੈਂ ਇਹਨਾਂ ਵਿਕਾਰਾਂ ਨਾਲ ਲੜ ਸਕਾਂ। ਖੇਦ ਕਰਹਿ ਅਰ ਬਹੁਤ ਸੰਤਾਵ ਹੈ, ਤੰਗ ਕਰਦੇ ਸਤਾਉਂਦੇ ਐ। ਤੇ ਸਾਧ ਸੰਗਤ, ਗੁਰੂ ਬਖਸ਼ਿਸ਼ ਕਰਦਾ, ਗੁਰੂ ਗੁਰਬਾਣੀ ਦਾ ਗਿਆਨ ਫਿਰ ਸੋਝੀ ਚ ਲੈ ਕੇ ਆਉਂਦਾ ਤੇ ਬਲ ਬਖਸ਼ਦਾ, ਫੇਰ ਇਹਨਾਂ ਨੂੰ ਜਿੱਤਿਆ ਜਾ ਸਕਦਾ ਗਿਆਨ ਦੇ ਰਾਹੀਂ। ਗਿਆਨ ਕਾ ਬੱਧਾ ਮਨ ਰਹੈ। ਗੁਰੂ ਤੋਂ ਬਗੈਰ ਹੋਰ ਇਹਨੂੰ ਕੋਈ ਕਾਬੂ ਕਰ ਨਹੀਂ ਸਕਦਾ। ਤੂੰ ਐਂ ਕਰ, ਇਸ ਮਨ ਨੂੰ ਗੁਰੂ ਦੇ ਅੱਗੇ ਵੇਚ ਦੇ। ਮਨ ਵੇਚੈ ਸਤਿਗੁਰ ਕੇ ਪਾਸ, ਜਿਹਨੇ ਆਪਣਾ ਮਨ ਵੇਚਤਾ ਗੁਰੂ ਕੋਲ, ਕਹਿੰਦੇ ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚ ਦਿਓ, ਇਹੋ ਜਿਹਾ ਗੁਰੂ ਨਹੀਂ ਮਿਲਣਾ। ਐਸਾ ਸਤਿਗੁਰ ਜੇ ਮਿਲੈ ਤਿਸਨੂੰ ਸਿਰ ਸੌਂਪੀਐ, ਵਿੱਚੋਂ ਆਪ ਜਾਏ। ਗੁਰ ਜੈਸਾ ਨਾਹੀ ਕੋ ਦੇਵ। ਸੋ ਸਾਧ ਸੰਗਤ, ਜੇ ਆਪਣੇ ਜੀਵਨ ਨੂੰ ਬਦਲਣਾ ਹੈ ਤੇ ਆਪਾ ਭਾਵ ਗੁਰੂ ਨੂੰ ਸਮਰਪਿਤ ਕਰ ਦਈਏ, ਆਪੇ ਦੀ ਖੋਜ ਕਰੀਏ, ਆਪੇ ਦੀ ਭਾਲ ਕਰੀਏ। ਬੰਦੇ ਖੋਜ ਦਿਲ ਹਰ ਰੋਜ਼, ਨਾ ਫੇਰ ਪਰੇਸ਼ਾਨੀ ਮਾਹੇ। ਤੇਰੇ ਅੰਦਰ ਪ੍ਰਮਾਤਮਾ ਵਸਦਾ ਹੈ, ਤੇਰੇ ਰੱਬ ਅੰਦਰ ਵਸਦਾ ਹੈ, ਬਸ ਖੋਜ ਕਰਨੀ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਨਾਲ ਉਹ ਜੋਤ ਤੈਨੂੰ ਨਜ਼ਰ ਆਉਣ ਲੱਗੂਗੀ। ਗੁਰੂ ਤੇਰੇ ਬਹੁਤ ਨੇੜੇ ਵਸਦਾ ਹੈ, ਉਹ ਤੈਥੋਂ ਦੂਰ ਨਹੀਂ, ਤੇਰੇ ਵਿੱਚ ਹੀ ਹੈ। ਬਸ ਭਰਮ ਦਾ ਪਰਦਾ ਹਟਾ। ਉਹ ਜਿਹੜਾ ਪਰਦਾ ਪੈ ਗਿਆ ਭਰਮ ਦਾ, ਵਹਿਮ ਦਾ, ਮੈਂ ਵਾਲੇ ਪਰਦੇ ਨੂੰ ਹਟਾ ਦੇ, ਤੂੰ ਨਜ਼ਰ ਆਊਗਾ। ਜਦੋਂ ਉਹ ਹਟ ਗਿਆ ਫਿਰ ਨਜ਼ਰ ਆਊ। ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ। ਹਮ ਭਾਵ ਮੈਂ, ਹਉਮੈ। ਜਦੋਂ ਮੈਂ ਮੈਂ ਕਰਦਾ ਸੀ ਉਦੋਂ ਤੂੰ ਨਹੀਂ ਸੀ ਪਰਮਾਤਮਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ। ਮੈਂ ਨਾਹੀ, ਹੁਣ ਤੂੰ ਰਹਿ ਗਿਆ, ਹੁਣ ਮੇਰੇ ਚ ਮੈਂ ਨਹੀਂ ਰਹੀ। ਤੋਹੀ ਮੋਹੀ ਅੰਤਰ ਕੈਸਾ, ਤੇਰੇ ਤੇ ਮੇਰੇ ਚ ਕੋਈ ਫਰਕ ਹੀ ਨਹੀਂ। ਕਨਿਕ ਕਟਕ ਜਲ ਤਰੰਗ ਜੈਸਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਅਵਸਥਾ ਕੀ ਬਣ ਗਈ? ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਪਰਮਾਤਮਾ ਤੋਂ ਬਗੈਰ ਹੋਰ ਕੋਈ ਦੂਜਾ ਨਜ਼ਰ ਹੀ ਨਹੀਂ ਆਉਂਦਾ। ਤੂੰ ਹੀ ਤੂੰ ਹੈ।